ਸੁਲਤਾਨ, ਜਦੋਂ ਤੇਰੀਆਂ ਵੀਡੀਓ ਵੇਖਦਾ ਹੈ, ਪਹਿਲਾਂ ਤਾਂ ਇਹ ਦੱਸ ਵੀ ਤੇਰੀ ਘੋੜੀ ਠੀਕ ਆ? ਬਿਮਾਰ ਹੋ ਗਈ ਸੀਗੀ, ਮੈਂ ਵੇਖਿਆ ਸੀਗਾ। ਚੜ੍ਹਦੀ ਕਲਾ ਜਿਆ, ਕਿਉਂਕਿ ਜਿਹੜੀ ਗੁਰੂ ਸਾਹਿਬ ਦੀ ਬਖਸ਼ਿਸ਼ ਆ ਨਾ ਭਾਈ ਜਾਨ ਤੇ ਇਹ ਤੇਰੇ ਤੇ ਵੀ ਬਖਸ਼ਿਸ਼ ਹੋਈ ਆ, ਵਧੀਆ ਗੱਲ ਆ।
ਜੀ,
ਸੋ ਮੈਨੂੰ ਵੀ ਫਿਕਰ ਸੀਗਾ ਯਾਰ, ਮੈਂ ਕਿਹਾ ਮੁੰਡਾ ਦਿਨ ਰਾਤ ਮਿਹਨਤ ਕਰਾਉਂਦਾ ਤੇ ਜਿਹਨੂੰ ਬੰਦਾ ਸਭ ਤੋਂ ਵੱਧ ਪਿਆਰ ਕਰਦਾ ਹੋਵੇ ਔਰ ਉਹਨੂੰ ਥੋੜੀ ਢਿੱਲ ਮੱਸ ਹੋ ਜੇ ਤੇ ਫਿਰ ਔਖਾ ਹੋ ਜਾਂਦਾ ਹੈ। ਇਹ ਸੁਲਤਾਨ ਡੇਰਾ ਬਾਬਾ ਨਾਨਕ ਦੇ ਇਲਾਕੇ ਦਾ ਨੌਜਵਾਨ ਹੈ ਔਰ ਇਹ ਉਹ ਨੌਜਵਾਨ ਹੈ ਜਿਹੜਾ ਘਰੇ ਮੇਰੇ ਵੀਰੋ ਪਏ ਬੱਚਿਆਂ ਨੂੰ ਉਠਾ ਕੇ ਬਾਬਾ ਜੀ ਮਿਹਨਤ ਕਰਵਾਉਂਦਾ ਔਰ ਗਰਾਊਂਡ ਦੇ ਵਿੱਚ ਔਰ ਦੌੜਾਂ ਲਵਾਉਂਦਾ ਹੈ ਔਰ ਉਹਨਾਂ ਨੂੰ ਗਰਾਊਂਡ ਦੇ ਵਿੱਚ ਹੀ ਖੁਰਾਕਾਂ ਦਿੰਦਾ ਹੈ। ਇਹਨੂੰ ਆਸ਼ੀਰਵਾਦ ਦਿਓ। ਲੈ ਵੀ ਸੁਲਤਾਨ ਸਿਆਂ, ਲੈ ਬਾਬਿਆਂ ਤੋਂ ਆਸ਼ੀਰਵਾਦ, ਹੋਰ ਚੜ੍ਹਦੀ ਕਲਾ ਹੋ ਜਾਣੀ ਹੈ ਔਰ ਹੋਰ ਦੁਨੀਆ ਦੇ ਵਿੱਚ ਨਾਂ ਹੋ ਜਾਣਾ ਹੈ। ਇਹ ਜ਼ਿੰਮੇਵਾਰੀ ਅੱਜ ਹੋਰ ਵੱਧ ਗਈ ਹੈ। ਇਹ ਜ਼ਿੰਮੇਵਾਰੀ ਨੌਜਵਾਨਾਂ ਇਹ ਮਰਦੇ ਦਮ ਤੱਕ ਨਿਭਾਉਣੀ ਪੈਣੀ ਹੈ। ਸੱਚੇ ਪਾਤਸ਼ਾਹ ਤੈਨੂੰ ਹੋਰ ਬਲ ਬਖਸ਼ੇ ਨੌਜਵਾਨਾਂ, ਤੈਨੂੰ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਬਖਸ਼ੇ ਔਰ ਇਸੇ ਤਰ੍ਹਾਂ ਤੂੰ ਪੰਜਾਬ ਦੀ ਧਰਤੀ ਦੀ ਸੇਵਾ ਕਰੇ। ਸਾਡਾ ਸੁਲਤਾਨ, ਤੂੰ ਕੱਲੇ ਹੁਣ ਡੇਰਾ ਬਾਬਾ ਨਾਨਕ ਦਾ ਸੁਲਤਾਨ ਨਹੀਂ, ਹੁਣ ਤੂੰ ਪੰਜਾਬ ਦਾ ਸੁਲਤਾਨ ਹੈ। ਹੁਣ ਤੂੰ ਉਹਨਾਂ ਮਾਵਾਂ ਦਾ ਸੁਲਤਾਨ ਹੈ ਜਿਨ੍ਹਾਂ ਮਾਵਾਂ ਦੇ ਬੱਚੇ ਤੇਰੇ ਕੋਲੇ ਮਿਹਨਤ ਕਰਦੇ ਐ ਔਰ ਜਿਨ੍ਹਾਂ ਮਾਵਾਂ ਨੇ ਸੁਪਨੇ ਲਏ ਹੋਏ ਐ ਵੀ ਸਾਡਾ ਬੱਚਾ ਵੀ ਸੁਲਤਾਨ ਵਾਂਗੂ ਬਣ ਜਾਵੇ। ਸੋ ਤੇਰੇ ਲਈ ਦੁਆਵਾਂ ਨੇ। ਅੱਜ ਭੁੱਲਰ ਬ੍ਰਦਰਜ਼ ਨੇ ਇਹ ਮਾਣ ਜਿਹੜਾ ਹੈ ਮੇਰੇ ਵੀਰੋ ਸੁਲਤਾਨ ਫਿਟਨੈਸ ਦੀ ਸਮੁੱਚੀ ਟੀਮ ਦਾ, ਸੁਲਤਾਨ ਵੀਰ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੀਤਾ ਜਾ ਰਿਹਾ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਆ। ਇੱਕ ਬਾਜ ਤੇ ਨਗਦ ਰਾਸ਼ੀ ਦੇ ਨਾਲ ਮੇਰੇ ਵੀਰੋ ਸਵਰਗੀਆ ਜਥੇਦਾਰ ਫੌਜਾ ਸਿੰਘ ਜੀ ਦੀ ਸਾਲਾਨਾ ਬਰਸ਼ੀ ਤੇ ਦੂਸਰਾ ਗੋਲਡ Kabaddi ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈ ਤੇ ਭੁੱਲਰ ਬ੍ਰਦਰ ਵੱਲੋਂ ਇਹ ਮਾਣ ਸਨਮਾਨ ਮੇਰੇ ਵੀਰੋ ਕੀਤੇ ਜਾ ਰਹੇ ਹੈ। ਮਹਾਂਪੁਰਸ਼ਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਸੋ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਪਹਿਲਾਂ ਕਿਹਾ ਸੀ ਕਿ ਸਾਧੂ ਰਹਿੰਦੇ ਜੱਗ 'ਚ ਬੇਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ।
ਰਹਿੰਦੇ ਆਨੇ ਬਣ ਕੇ।
ਸਤਕਾਰ ਓਲੰਪੀਅਨ ਮੇਰੇ ਵੀਰੋ ਖਿਤਾਬ ਮਿਲ ਗਿਆ ਵੀ ਇਹ ਓਲੰਪੀਅਨ ਨੇ, ਪਰ ਇਹ ਉਹ ਸਮਾਂ ਜਾਣਦੇ ਆ ਮਾਪੇ ਵੀ ਜਦੋਂ ਬੱਚਾ ਵੱਡਾ ਹੁੰਦਾ ਹੈ, ਬੱਚਾ ਜੰਮਿਆ, ਬੱਚਾ ਵੱਡਾ ਹੋਇਆ ਤੇ ਕਿੰਨੀ ਮਿਹਨਤ ਇਹਨਾਂ ਕਰਵਾਈ ਔਰ ਕਿੰਨੀ ਖੁਰਾਕ, ਕਿੰਨਾ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਆ ਵੀ ਡਿਸਪਲਿਨ ਰੱਖਣਾ ਪੈਂਦਾ ਹੈ। ਔਰ ਇਹ ਮਾਂ-ਬਾਪ ਤੋਂ ਵੱਧ ਕੇ ਜਾਂ ਕੋਚ ਤੋਂ ਵੱਧ ਕੇ ਕੋਈ ਨਹੀਂ ਜਾਣਦਾ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ। ਅੱਜ ਬਾਬਾ ਬਕਾਲਾ ਸਾਹਿਬ ਦੇ ਇਸ Kabaddi ਕੱਪ ਦੇ ਵਿੱਚ ਬਾਰਾਂ ਭਾਰਤੀ ਟੀਮ ਦੇ ਹਾਕੀ ਓਲੰਪੀਅਨਾਂ ਦੇ ਸਤਿਕਾਰਯੋਗ ਮਾਪਿਆਂ ਦਾ ਸਨਮਾਨ ਹੋਣਾ ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ। ਉਹ ਵੀ ਬਾਬਾ ਬਕਾਲਾ ਸਾਹਿਬ ਵਰਗੇ ਧਾਮ ਤੇ ਮੇਰੇ ਵੀਰੋ ਮਾਣ ਸਨਮਾਨ ਹੋਣਾ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਆ। ਇੱਕ ਜਕਾਰਾ ਲਾਵਾਂਗੇ, ਬੋਲੇ ਸੋ ਨਿਹਾਲ।
ਸੋ ਆਪਾਂ ਕੱਲੇ ਕੱਲੇ ਸਤਿਕਾਰਯੋਗ ਜਿਹੜੇ ਕਹਿੰਦੇ ਹੁੰਦੇ ਆ ਨਾ ਵੀ ਹਰਮਨਪ੍ਰੀਤ ਦੇ ਓਲੰਪੀਅਨ ਹਰਮ ਹਰਮਨਪ੍ਰੀਤ ਦੇ ਸਾਡੇ ਸਤਿਕਾਰਯੋਗ ਫਾਦਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਡੀ ਡੀਐਸਪੀ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਔਰ ਜਿੱਥੇ ਇੱਕ ਗੁਰੂ ਦੇ ਬਾਜ ਦੇ ਨਾਲ ਸਨਮਾਨ, ਔਰ ਉੱਥੇ ਜਰਮਨ ਜੀ, ਮੈਨੂੰ ਪਤਾ ਕਿੱਦਾਂ, ਮੈਨੂੰ ਇੱਕ ਵਾਰੀ ਸਾਰਾ ਦੱਸੋ ਵੀ ਕੌਣ। ਹਾਂਜੀ ਹਾਂਜੀ, ਜਰਮਨਪ੍ਰੀਤ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਜਰਮਨਪ੍ਰੀਤ ਸਿੰਘ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੀਤਾ ਜਾ ਰਿਹਾ ਮੇਰੇ ਵੀਰੋ।
ਬੋਲੇ ਸੋ ਨਿਹਾਲ,
ਸਤਿ ਸ੍ਰੀ। ਉਸ ਤੋਂ ਬਾਅਦ ਮਨਦੀਪ ਹਾਕੀ ਓਲੰਪੀਅਨ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਮਨਦੀਪ ਸਾਡਾ ਵੀਰ ਹਾਕੀ ਓਲੰਪੀਅਨ ਔਰ ਉਹਨਾਂ ਦੇ ਫਾਦਰ ਸਾਹਿਬ ਨੂੰ ਇਹ ਸਨਮਾਨ ਕੈਂਠੇ ਦੇ ਨਾਲ ਔਰ ਇਹ ਸ਼ਾਨਦਾਰ ਬਾਜ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ।
ਉਸ ਤੋਂ ਬਾਅਦ ਹਾਰਦਿਕ ਦੇ ਫਾਦਰ ਸਾਹਿਬ ਦਾ ਇਹ ਸਨਮਾਨ ਕੀਤਾ ਜਾਣਾ ਹੈ, ਐਸਪੀ ਸਾਹਿਬ ਦਾ ਇਹ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਆ ਕਿ ਮਾਣ ਵਾਲੀ ਗੱਲ ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ। ਜੇ ਪੰਜਾਬ ਸੋਨੇ ਦੀ ਚਿੜੀ ਹੈ ਔਰ ਉਹਨਾਂ ਦੇ ਵਿੱਚ ਯੋਗਦਾਨ ਇਹਨਾਂ ਪਰਿਵਾਰਾਂ ਦਾ ਵੀ ਬਹੁਤ ਵੱਡਾ ਮੇਰੇ ਵੀਰੋ, ਇਹਨਾਂ ਮਾਵਾਂ ਦਾ ਯੋਗਦਾਨ ਹੈ, ਇਹਨਾਂ ਪਿਤਾ ਜੀਆਂ ਦਾ ਬਹੁਤ ਵੱਡਾ ਯੋਗਦਾਨ ਆ। ਜੇ ਅੱਜ ਪੰਜਾਬ ਦਾ ਨਾਂ ਖੇਡਾਂ ਦੇ ਵਿੱਚ ਆ, ਜੇ ਅੱਜ ਪੰਜਾਬ ਦਾ ਨਾਂ ਹਾਕੀ ਦੇ ਵਿੱਚ ਆ, ਤਾਂ ਇਹਨਾਂ ਪਰਿਵਾਰਾਂ ਦੀ ਦੇਣ ਆ। ਬਹੁਤ ਬਹੁਤ ਸਤਿਕਾਰ ਕਰਦੇ ਆ ਅਸੀਂ। ਉਦੋਂ ਬਾਅਦ ਗੁਰਜੰਟ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ, ਗੁਰਜੰਟ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ, ਗੁਰਜੰਟ ਸਿੰਘ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਔਰ ਅੱਜ ਉਹਨਾਂ ਖਿਡਾਰੀਆਂ ਨੂੰ ਕਿੰਨੀ ਖੁਸ਼ੀ ਹੋਊਗੀ ਵੀ ਸਾਡੇ ਮਾਪਿਆਂ ਨੂੰ ਅੱਜ ਮਾਨ ਸਤਿਕਾਰ ਬਖਸ਼ਿਆ ਜਾ ਰਿਹਾ ਹੈ। ਔਰ ਮਾਪੇ ਖੁਸ਼ ਹੁੰਦੇ ਨੇ ਜਦੋਂ ਬੱਚੇ ਦਾ ਮਾਨ ਸਨਮਾਨ ਹੋਵੇ, ਤੇ ਬੱਚਾ ਉਦੋਂ ਖੁਸ਼ ਹੁੰਦਾ ਹੈ ਤੇ ਜਦੋਂ ਮਾਪਿਆਂ ਦਾ ਸਨਮਾਨ ਉਹਨਾਂ ਦੇ ਜ਼ਰੀਏ ਹੋਵੇ। ਮੇਰੇ ਵੀਰੋ, ਇਹ ਮਿਹਨਤ ਆ, ਇਹ ਮਿਹਨਤ ਦੇ ਕਰਕੇ ਮੇਰੇ ਵੀਰੋ ਸਾਰਾ ਕੁਝ ਹੁੰਦਾ ਹੈ। ਸ਼ਮਸ਼ੇਰ ਸਿੰਘ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਇਸ ਲਈ ਖੇਡ ਮੈਦਾਨ ਦੇ ਵਿੱਚ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁਰਜਣ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਮੇਰੇ ਵੀਰੋ, ਕਾਰ ਸੇਵਾ ਵਾਲੇ ਮਹਾਂਪੁਰਸ਼ ਕਿਲ੍ਹਾ ਆਨੰਦਗੜ੍ਹ ਸਾਹਿਬ, ਉਹਨਾਂ ਵੱਲੋਂ ਕੀਤੇ ਜਾ ਰਹੇ ਆ ਮਾਨ ਸਨਮਾਨ। ਔਰ ਉਸ ਤੋਂ ਬਾਅਦ ਜੁਗਰਾਜ ਮੇਰੇ ਵੀਰੋ ਹਾਕੀ ਓਲੰਪੀਅਨ ਦੇ ਫਾਦਰ ਸਾਹਿਬ ਦਾ ਮਾਨ ਸਨਮਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੀਤਾ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਦਾ ਇਹ ਸਨਮਾਨ ਜਿਹੜਾ ਹੈ ਵਰਨ ਕੁਮਾਰ ਦੇ ਸਤਿਕਾਰਯੋਗ ਪਿਤਾ ਜੀਆਂ ਦਾ ਸਨਮਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੀਤਾ ਜਾ ਰਿਹਾ ਹੈ। ਵਰਨ ਕੁਮਾਰ ਦੇ ਮੇਰੇ ਵੀਰੋ ਸਰਦਾਰ ਸਰਬਜੀਤ ਸਿੰਘ ਜੀ ਹਰਮਨ ਦੇ ਫਾਦਰ ਸਾਹਿਬ ਮੇਰੇ ਵੀਰੋ, ਜੋ ਇੰਡੀਆ ਦੀ ਟੀਮ, ਬਹੁਤ ਵੱਡੇ ਮਾਣ ਵਾਲੀ ਗੱਲ ਆ, ਬਹੁਤ ਵੱਡਾ ਸਤਿਕਾਰ ਆ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਔਰ ਇਹ ਮੇਰੇ ਵੀਰੋ ਇਸੇ ਤਰ੍ਹਾਂ ਇਹ ਹਾਕੀ ਦੀ ਸੇਵਾ ਕਰਨ। ਔਰ ਉਸ ਤੋਂ ਬਾਅਦ ਦਾ ਜਿਹੜਾ ਸਨਮਾਨ ਦਿਲਪ੍ਰੀਤ ਦੇ ਫਾਦਰ ਸਾਹਿਬ ਦਾ ਮੇਰੇ ਵੀਰੋ, ਜਦ ਦਿਲਪ੍ਰੀਤ ਜੂੜੇ ਤੇ ਵੱਧ ਕੇ ਚਿੱਟਾ ਰੁਮਾਲ ਖੇਡਦਾ ਹੈ ਤੇ ਮੇਰੇ ਵੀਰੋ ਸੋਹਣਾ ਲੱਗਦਾ ਹੈ। ਔਰ ਨਾਲ ਸਾਡੇ ਮਾਤਾ ਜੀ ਵੀ ਅਚੇਚੇ ਤੌਰ ਤੇ ਪੁੱਜੇ ਹੋਏ ਹੈ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ, ਇਹ ਬਹੁਤ ਵੱਡੇ ਸਤਿਕਾਰ ਵਾਲੀ ਗੱਲ ਆ। ਬੋਲੇ ਸੋ ਨਿਹਾਲ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਇਹ ਮਨਪ੍ਰੀਤ ਦੇ ਮਾਤਾ ਜੀ ਹੈ ਔਰ ਮਾਤਾ ਜੀ ਥੋੜੇ ਭਾਵੁਕ ਵੀ ਨੇ ਵੀ ਅੱਜ ਪੁੱਤ ਕਰਕੇ ਸਨਮਾਨ ਹੋ ਰਿਹਾ ਹੈ। ਇਹ ਵੱਡੀ ਗੱਲ ਆ, ਇਹ ਵੱਡਾ ਸਤਿਕਾਰ ਹੈ। ਔਰ ਉਸ ਤੋਂ ਬਾਅਦ ਦਾ ਸਨਮਾਨ ਜਿਹੜਾ ਹੈ ਪਾਠਕ ਦੇ ਮਾਤਾ ਜੀ, ਉਹਨਾਂ ਦਾ ਇਹ ਸਨਮਾਨ ਮੇਰੇ ਵੀਰੋ ਕੀਤਾ ਜਾਣਾ ਹੈ। ਪਾਠਕ ਦੇ ਮਾਨ ਮਾਤਾ ਜੀ ਦਾ, ਸੌਰੀ ਸੁਖਜੀਤ ਦੇ ਮਾਤਾ ਜੀ, ਸੌਰੀ ਮਾਫੀ ਚਾਹੁੰਦੇ ਆ ਕਿਉਂਕਿ ਮੈਂ ਮਾਤਾ ਜੀ ਬਿਲਕੁਲ ਨਵਾਂ ਆ, ਸੋ ਮਾਫੀ ਹੈ ਤੁਹਾਡੇ ਤੋਂ। ਸੋ ਸੁਖਜੀਤ ਦੇ ਇਹ ਮਾਤਾ ਜੀ ਨੇ ਬਹੁਤ ਸਤਿਕਾਰ ਵਾਲੀ ਗੱਲ ਆ। ਔਰ ਉਸ ਤੋਂ ਬਾਅਦ ਜਿਹੜਾ ਇਹ ਸਨਮਾਨ ਸਾਡੇ ਕਿਸ਼ਨ ਪਾਠਕ ਜੀ ਦੇ ਮੇਰੇ ਵੀਰੋ ਸਤਿਕਾਰਯੋਗ ਪਿਤਾ ਜੀਆਂ ਨੂੰ ਔਰ ਇਹ ਮਾਤਾ ਜੀਆਂ ਨੂੰ ਮਾਨ ਸਤਿਕਾਰ ਜਿਹੜਾ ਹੈ ਬਖਸ਼ਿਆ ਜਾਣਾ ਹੈ। ਸੋ ਬਹੁਤ ਵੱਡੇ ਮਾਣ ਵਾਲੀ ਗੱਲ, ਕਿਸ਼ਨ ਪਾਠਕ ਜੀ ਦੇ ਸਤਿਕਾਰਯੋਗ ਪਿਤਾ ਜੀ ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ। ਇਹ ਬਹੁਤ ਵੱਡਾ ਸਤਿਕਾਰ ਹੈ, ਇਹ ਯੋਧਿਆਂ ਦੇ ਪਰਿਵਾਰਾਂ ਦਾ ਸਨਮਾਨ ਆ। ਇਹ ਕਹਿੰਦੇ ਹੁੰਦੇ ਆ ਨਾ ਵੀ ਮੇਰੇ ਪੰਜਾਬੀ ਵੀਰੋ, ਯੋਧੇ ਮਾਵਾਂ ਨਿੱਤ ਨਹੀਂ ਜੰਮਦੀਆਂ, ਔਰ ਇਹ ਮਾਣ ਵੱਡੀ ਵਾਲੀ ਮਾਣ ਵਾਲੀ ਗੱਲ ਆ ਵੀ ਅੱਜ ਬਾਰਾਂ ਹਲਕ ਹਾਕੀ ਓਲੰਪੀਅਨ ਦੇ ਮੇਰੇ ਵੀਰੋ ਸਤਿਕਾਰਯੋਗ ਮੇਰੇ ਵੀਰੋ ਮਾਪਿਆਂ ਦਾ ਸਨਮਾਨ ਹੋਣਾ ਇਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਇਹ ਸਤਿਕਾਰ ਵਾਲੀ ਗੱਲ ਆ। ਹਾਕੀ ਸਾਡੀ ਖੇਡ, ਔਰ ਮੇਰੇ ਮਿੱਤਰੋ ਅੱਜ ਉਹਨਾਂ ਦਾ ਸਨਮਾਨ, ਉਹਨਾਂ ਦਾ ਸਤਿਕਾਰ ਜਿਹੜਾ ਹੈ, ਹਾਕੀ ਓਲੰਪੀਅਨਾਂ ਦਾ ਸਤਿਕਾਰ ਜਿਹੜਾ ਹੈ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿੰਨਾ ਸਮਾਂ ਇਸ ਧਰਤੀ ਤੇ ਬਤੀਤ ਕੀਤਾ ਹੈ ਔਰ ਇਹ ਕਿੱਡੇ ਭਾਗਾਂ ਵਾਲੀ ਗੱਲ ਆ, ਇਹਨਾਂ ਮਾਪਿਆਂ ਦੇ ਕਿੰਨੇ ਚੰਗੇ ਭਾਗ ਨੇ ਮੇਰੇ ਪੰਜਾਬੀ ਵੀਰੋ, ਔਰ ਜਿਨ੍ਹਾਂ ਦੇ ਘਰ ਇੰਨੀ ਚੰਗੀ ਔਲਾਦ ਪੈਦਾ ਹੋਈ ਹੈ ਔਰ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ ਔਰ ਜਿਨ੍ਹਾਂ ਨੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ, ਔਰ ਇਸ ਤੋਂ ਵੱਡੇ ਭਾਗ ਮੈਂ ਸਮਝਦਾ ਵੀ ਕੋਈ ਹੋਰ ਨਹੀਂ ਹੋ ਸਕਦੇ। ਇਹ ਤੁਸੀਂ ਸਾਰੇ ਵਧਾਈ ਦੇ ਹੱਕਦਾਰ ਹੋ ਔਰ ਸਾਡੀ ਇਹੋ ਅਰਦਾਸ ਆ ਵੀ ਤੁਸੀਂ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਤੁਹਾਡੀਆਂ ਲੰਮੀਆਂ ਉਮਰਾਂ ਕਰੇ ਔਰ ਤੁਸੀਂ ਇਸੇ ਤਰ੍ਹਾਂ ਜਿਹੜਾ ਖੇਡ ਹਾਕੀ ਦੀ ਜਿਹੜੀ ਆ ਉਹ ਸੇਵਾ ਕਰੋ ਔਰ ਸਤਿਕਾਰ ਹੈ। ਇੱਕ ਸਾਰਿਆਂ ਨੇ ਬੇਨਤੀ ਕਰਨਾ ਹੈ ਵੀ ਚੜ੍ਹਦੀ ਕਲਾ ਦੇ ਨਾਲ ਜੈਕਾਰਾ ਲਾਉਣਾ ਹੈ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਮੈਂ ਭੁੱਲਰ ਪਰਿਵਾਰ ਦਾ ਸਤਿਕਾਰ ਕਰਦਾ, ਨਵਰੂਪ ਦਾ, ਜਗਰੂਪ ਦਾ, ਇਹਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਸੋਚ ਸੋਚੀ। ਇੱਕ ਸੋਚ ਦੀ ਗੱਲ ਹੁੰਦੀ ਹੈ ਵੀ ਆਪਾਂ ਮਾਣ ਸਨਮਾਨ ਕਰਨਾ। ਜਦੋਂ ਪਹਿਲੇ ਦਿਨ ਰਾਇ ਹੋਈ ਸੀਗੀ, ਸਲਾਹ ਹੋਈ ਸੀ ਵੀ ਇਦਾਂ ਕਰਨਾ, ਮੈਂ ਕਿਹਾ ਵੀ ਜਗਰੂਪ ਸਿੰਘ, ਨਵਰੂਪ ਸਿੰਘ, ਇਹ ਦੁਨੀਆ ਦੇ ਵਿੱਚ ਇਸ ਗੱਲ ਦਾ ਚੰਗਾ ਮੈਸੇਜ ਜਾਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਪ੍ਰਬੰਧਕ ਕਮੇਟੀਆਂ, ਹੋਰ ਵੀ ਐਨ ਆਰ I ਭਰਾ ਇਸ ਰਾਹ ਦੇ ਵਿੱਚ ਚੱਲਣਗੇ। ਸੋ ਮੈਂ ਸਾਰਿਆਂ ਨੂੰ ਨਮਨ ਕਰਦਾ ਹੋਇਆ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਹੋਇਆ ਮੈਂ ਬੇਨਤੀ ਕਰਾਂਗਾ ਵੀ ਆਪਾਂ ਆਪਣੀਆਂ ਸ਼ੀਟਾਂ ਤੇ ਆਪਾਂ ਆ ਕੇ ਬਿਰਾਜਮਾਨ ਹੋਈਏ। ਸ਼ਿਵ ਯੋਧੇ ਵਾਲੇ ਨੂੰ ਮਾਈਕ ਜਿਹੜਾ ਮੈਂ ਦੇਣ ਜਾ ਰਿਹਾ। Thank you.
ਇੱਕ ਹੋਰ, ਇੱਕ ਹੋਰ ਮੇਰਾ ਵੀਰ ਸੁਲਤਾਨ।